ਅਸੀਂ ਅਸਲ ਦੇ ਵਿੱਚ ਕਿਰਪਾ ਦਾ ਜਿਹੜਾ ਸਿਧਾਂਤ ਹੈ ਨਾ, ਅਸੀਂ ਇਹ ਬਣਾਇਆ ਹੋਇਆ ਕਿ ਜਿਹਦੇ ਕੋਲ ਵੱਡੀ ਕੋਠੀ ਹੈ ਉਹਦੇ ਤੇ ਬਹੁਤ ਵੱਡੀ ਗੁਰੂ ਦੀ ਕਿਰਪਾ ਹੈ, ਜਿਹਦੇ ਕੋਲ ਵੱਡੀ ਗੱਡੀ ਹੈ ਉਹਦੇ ਤੇ ਬੜੀ ਗੁਰੂ ਦੀ ਕਿਰਪਾ, ਪਰ ਜਿਹਦੇ ਕੋਲ ਗੱਡੀ ਨਹੀਂ, ਕੋਠੀ ਨਹੀਂ, ਉਹਦੇ ਤੇ ਕਿਰਪਾ ਨਹੀਂ ਹੈ। ਸਾਨੂੰ ਇਉਂ ਲੱਗਦਾ ਗਵਾਂਢੀਆਂ ਦੇ ਕੋਲ ਕੋਠੀ ਬੜੀ ਵੱਡੀ, ਗਵਾਂਢੀਆਂ ਦੇ ਕੋਲ ਗੱਡੀ ਹੈ, ਇਹਨਾਂ ਤੇ ਗੁਰੂ ਬੜਾ ਖੁਸ਼ ਹੈ, ਇਹਨਾਂ ਤੇ ਬੜੀ ਕਿਰਪਾ। ਪਰ ਮੈਂ ਬੇਨਤੀ ਕਰਾਂ, ਕੋਠੀਆਂ, ਗੱਡੀਆਂ, ਕਾਰਾਂ ਤੇ ਧੀਆਂ ਪੁੱਤਰ ਕਿਰਪਾ ਦੀ ਨਿਸ਼ਾਨੀ ਨਹੀਂ। ਠੀਕ ਹੈ, ਸਾਰਾ ਕੁਝ ਉਹਦੀ ਕਿਰਪਾ ਦੇ ਨਾਲ ਮਿਲਦਾ ਹੈ, ਇਹਦੇ ਵਿੱਚ ਕੋਈ ਸ਼ੰਕਾ ਨਹੀਂ, ਇਹਦੇ ਵਿੱਚ ਕੋਈ ਕਿੰਤੂ ਨਹੀਂ ਕਿ ਉਹਦੀ ਕਿਰਪਾ ਤੋਂ ਬਿਨਾਂ ਕੁਝ ਵੀ ਮਿਲਦਾ, ਸਾਰਾ ਕੁਝ ਉਹਦੀ ਕਿਰਪਾ ਦੇ ਨਾਲ ਮਿਲਦਾ ਹੈ। ਪਰ ਪਿਆਰਿਓ, ਜਿਹੜਾ ਬੰਦਾ ਇਹ ਸੋਚ ਲੈਂਦਾ ਕਿ ਕੇਵਲ ਕੋਠੀਆਂ ਉਹਦੀ ਕਿਰਪਾ ਨੇ, ਕੇਵਲ ਧੀਆਂ ਪੁੱਤਰ ਉਹਦੀ ਕਿਰਪਾ ਨੇ, ਭੁਲੇਖੇ ਵਿੱਚ ਹੈ। ਭਾਈ ਲਾਲੋ ਦੇ ਘਰ ਗੁਰੂ ਨਾਨਕ ਸਾਹਿਬ ਗਏ ਨਾ, ਤੇ ਭਾਈ ਲਾਲੋ ਦੇ ਘਰ ਜਾ ਕੇ ਇਤਿਹਾਸ ਕਹਿੰਦਾ ਕੁੱਲੀ ਸੀ ਉਹਦੀ ਕੱਖਾਂ ਦੀ, ਕੋਈ ਮਹਿਲ ਨਹੀਂ ਸੀ। ਕੁੱਲੀ ਦੇ ਵਿੱਚ ਜਾ ਕੇ ਗੁਰੂ ਸਾਹਿਬ ਨੇ ਜਾ ਕੇ ਟਿਕਾਣਾ ਕੀਤਾ। ਤੇ ਠੀਕ ਹੈ, ਪਹਿਲਾਂ ਗੁਰੂ ਨਹੀਂ ਸੀ ਮਿਲਿਆ, ਹੁਣ ਗੁਰੂ ਮਿਲ ਗਿਆ, ਹੁਣ ਭਾਈ ਲਾਲੋ ਤੇ ਕਿਰਪਾ ਹੋ ਗਈ। ਇਤਿਹਾਸ ਕਹਿੰਦਾ ਦੋ ਵਾਰ ਧੰਨ ਗੁਰੂ ਨਾਨਕ ਸਾਹਿਬ ਭਾਈ ਲਾਲੋ ਦੇ ਕੋਲ ਗਏ। ਇੱਕ ਵਾਰ ਪਹਿਲਾਂ ਗਏ ਜਦੋਂ ਦੀ ਅਸੀਂ ਘਟਨਾ ਪੜ੍ਹਦੇ ਹਾਂ ਮਲਕ ਭਾਗੋ ਵਾਲੀ, ਇੱਕ ਵਾਰ ਫਿਰ ਬਾਅਦ ਵਿੱਚ ਸਮਾਂ ਪੈਣ ਤੇ ਗੁਰੂ ਨਾਨਕ ਸਾਹਿਬ ਭਾਈ ਲਾਲੋ ਦੇ ਘਰ ਆਏ, ਪਰ ਉਦੋਂ ਵੀ ਭਾਈ ਲਾਲੋ ਦੀ ਕੁੱਲੀ ਸੀ, ਕੋਠੀ ਨਹੀਂ ਸੀ ਪਈ ਹੋਈ। ਤੇ ਜੇ ਕੋਠੀਆਂ ਕਿਰਪਾ ਨੇ, ਜੇ ਮਹਿਲ ਹੀ ਕਿਰਪਾ ਨੇ, ਤੇ ਭਾਈ ਲਾਲੋ ਦੇ ਉੱਤੇ ਤੇ ਕਿਰਪਾ ਹੀ ਨਹੀਂ ਹੋਈ। ਪਰ ਨਹੀਂ, ਪਹਿਲਾਂ ਉਹਦੀ ਕੁੱਲੀ ਸੀ, ਹੁਣ ਕਿਰਪਾ ਹੋ ਗਈ। ਹੁਣ ਮਲਕ ਭਾਗੋ ਉਹਦੀ ਕੁੱਲੀ ਦੇ ਸਾਹਮਣੇ ਉਹ ਲੰਘਦਾ ਹੈ ਤੇ ਸਿਰ ਝੁਕਾ ਕਰਕੇ ਲੰਘਦਾ। ਕਿਰਪਾ ਇਹ ਹੈ, ਕਿਰਪਾ ਧਨ ਪਦਾਰਥ ਨਹੀਂ। ਬੇਬੇ ਨਾਨਕੀ ਸਭ ਤੋਂ ਪਹਿਲੀ ਗੁਰੂ ਨਾਨਕ ਦੀ ਸਿੱਖ ਹੈ, ਪਰ ਸਾਰਾ ਜੀਵਨ ਔਲਾਦ ਤੋਂ ਬਿਨਾਂ ਲੰਘਾ ਦਿੱਤਾ, ਇੱਕ ਵੀ ਸ਼ੰਕਾ ਨਹੀਂ, ਇੱਕ ਵੀ ਕਿੰਤੂ ਨਹੀਂ, ਸਵਾਲ ਨਹੀਂ। ਤੇ ਜੇ ਮੇਰੇ ਵਰਗਾ ਬੰਦਾ ਆਖੇ ਧੀਆਂ ਪੁੱਤਰ ਉਹਦੀ ਕਿਰਪਾ ਨੇ, ਬਾਕੀ ਕੁਝ ਨਹੀਂ, ਤੇ ਬੇਬੇ ਨਾਨਕੀ ਦੇ ਜੀਵਨ ਵਿੱਚ ਕਦੀ ਕਿਰਪਾ ਨਹੀਂ ਜੇ। ਇਸ ਕਰਕੇ ਕਿਰਪਾ ਕੇਵਲ ਇਹ ਧਨ ਪਦਾਰਥ ਨਹੀਂ, ਗੁਰੂ ਨਾਨਕ ਦੇ ਘਰ ਦੇ ਵਿੱਚ ਕਿਰਪਾ ਹੈ ਜੇ ਉਹ ਚੇਤੇ ਦੇ ਵਿੱਚ ਹੈ, ਜੇ ਉਹ ਹਿਰਦੇ ਦੇ ਵਿੱਚ ਵਸਿਆ ਹੋਇਆ ਹੈ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਤੇਰੇ ਕੋਲ ਧਨ ਪਦਾਰਥ ਵੀ ਨਹੀਂ ਹੈ, ਤੇਰੇ ਕੋਲ ਕੋਈ ਕੁਝ ਨਹੀਂ ਹੈ, ਪਰ ਜੇ ਤੈਨੂੰ ਗੁਰੂ ਚੇਤੇ ਦੇ ਵਿੱਚ ਹੈ, ਜੇ ਗੁਰੂ ਦੀ ਪ੍ਰਤੀਤ ਤੇਰੇ ਕੋਲ ਹੈ, ਤੇ ਤੂੰ ਸਭ ਤੋਂ ਅਮੀਰ ਹੈ।